ਲੋ ਜੀ, ਅੱਜ ਆਪਾਂ ਲੈ ਕੇ ਆਏ ਪਸ਼ਮੀਨਾ ਸ਼ਿਮਰ ਜੀ, ਪਿਓਰ ਪਸ਼ਮੀਨਾ ਸ਼ਿਮਰ। ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਪਿਓਰ ਪਸ਼ਮੀਨਾ ਸ਼ਿਮਰ ਆ ਜੀ, ਚੈੱਕ ਕਰੋ ਜੀ। ਪਿਓਰ ਪਸ਼ਮੀਨਾ ਸ਼ਿਮਰ, ਕਲਰ ਦੇਵਾਂਗੇ ਚਾਰ। ਡਿਜ਼ਾਈਨ ਦੇਖੋ ਜੀ, ਰੂਹ ਖੁਸ਼ ਹੁੰਦੀ ਹੈ ਡਿਜ਼ਾਈਨ ਵੇਖ ਕੇ ਜੀ। ਕਲਰ ਦੇਵਾਂਗੇ ਚਾਰ। ਪਹਿਲਾ ਕਲਰ ਆ ਗਿਆ ਗੁਲਾਨਾਰੀ ਜੀ, ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ। ਦੂਜਾ ਕਲਰ ਆਊਗਾ ਜੀ ਪੈਰਟ, ਪਿਓਰ ਪਸ਼ਮੀਨੇ ਵਿੱਚ ਪਸ਼ਮੀਨਾ ਸ਼ਿਮਰ, ਪਿਓਰ ਪਸ਼ਮੀਨਾ ਸ਼ਿਮਰ ਆ ਜੀ। ਲੋ ਚੈੱਕ ਕਰੋ ਜੀ, ਦੂਜਾ ਕਲਰ ਆ ਗਿਆ ਪੈਰਟ ਜੀ। ਲੋਕ ਵੇਚਦੇ ਬਾਰਾਂ ਸੌ ਦਾ ਜੀ, ਆਪਾਂ ਤੁਹਾਨੂੰ ਦੇਵਾਂਗੇ ਅੱਠ ਸੌ ਦਾ ਜੀ। ਪਿਓਰ ਪਸ਼ਮੀਨਾ ਸ਼ਿਮਰ, ਸੌ ਪਰਸੈਂਟ ਪਸ਼ਮੀਨਾ ਸ਼ਿਮਰ ਜੀ। ਤੀਜਾ ਕਲਰ ਆ ਗਿਆ ਜੀ ਗ੍ਰੇ। ਬਾਰਾਂ ਸੌ ਚੌਦਾਂ ਸੌ ਦਾ ਸੂਟ ਅੱਠ ਸੌ ਦਾ ਜੀ, ਅੱਠ ਸੌ ਦਾ ਜੀ, ਅੱਠ ਸੌ ਦਾ ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਸ਼ੌਪ ਅਲੀ ਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ, ਜਿੱਥੇ ਕਹਿੰਦੇ ਮੇਲਾ ਲੱਗੀ ਹੀ ਰਹਿੰਦਾ ਜੀ। ਲਓ ਜੀ, ਲਾਸਟ ਕਲਰ ਆ ਗਿਆ ਜੀ ਪੈਰਟ ਕਲਰ ਜੀ। ਲਓ ਜੀ, ਚੌਥਾ ਕਲਰ ਪੈਰਟ ਕਲਰ ਆ ਗਿਆ ਜੀ। ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ ਹੈਗਾ। ਅੱਠ ਸੌ ਦੇ ਵਿੱਚ ਦੇਵਾਂਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਤੁਹਾਨੂੰ WhatsApp ਆਰਡਰ ਕਰੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਅੱਠ ਸੌ ਦਾ ਸੇਲ ਮੇਲਾ ਲੱਗਿਆ ਹੋਇਆ ਜੀ। ਅੱਠ ਸੌ ਦਾ, ਅੱਠ ਸੌ ਦਾ, ਅੱਠ ਸੌ ਦਾ, ਪਿਓਰ ਪਸ਼ਮੀਨਾ ਸ਼ਿਮਰ ਜੀ, ਅੱਠ ਸੌ ਦੇ ਵਿੱਚ ਜੀ, ਅੱਠ ਸੌ ਦੇ ਵਿੱਚ ਜੀ।